ਤੁਸੀਂ ਅਗਰ ਚਿੱਟੇ ਮੋਤੀਏ ਤੋਂ ਪਰੇਸ਼ਾਨ ਹੋ, ਚਿੱਟੇ ਮੋਤੀਏ ਦਾ ਆਪਰੇਸ਼ਨ ਕਰਾਉਣਾ ਚਾਹੁੰਦੇ ਹੋ, ਤਾਂ ਕੁਝ ਗੱਲਾਂ ਜਿਹੜੀਆਂ ਤੁਹਾਨੂੰ ਧਿਆਨ ਰੱਖਣੀਆਂ ਚਾਹੀਦੀਆਂ। ਇਹ ਇੱਕ ਮਾਈਕਰੋਸਕੋਪ ਹੈ ਜਿਹਨੂੰ ਅਸੀਂ ਕਹਿੰਦੇ ਹਾਂ ਲੁਮੈਰਾ ਆਈ ਮਾਈਕਰੋਸਕੋਪ। ਬਹੁਤ ਹਾਈ ਐਂਡ ਮਾਈਕਰੋਸਕੋਪ ਹੈ। ਜਿਹੜੀ ਮਾਈਕਰੋਸਕੋਪ ਬਹੁਤ ਜ਼ਿਆਦਾ ਐਡਵਾਂਸਡ ਹੋਣ ਦੇ ਕਾਰਨ ਜਿਹੜਾ ਕੰਪਲੀਕੇਸ਼ਨ ਰੇਟ ਆ, ਉਹ ਬਹੁਤ ਜ਼ਿਆਦਾ ਘੱਟ ਜਾਂਦਾ। ਸੋ ਇਹ ਗੱਲ ਦਾ ਤੁਸੀਂ ਧਿਆਨ ਰੱਖਣਾ ਚਾਹੀਦਾ ਕਿ ਕਿਹੜੀ ਟੈਕਨੋਲੋਜੀ ਦੇ ਨਾਲ ਤੁਹਾਡਾ ਜਿਹੜਾ ਆਪਰੇਸ਼ਨ ਕੀਤਾ ਜਾ ਰਿਹਾ। ਨਾਰਮਲ ਜਿਹੜੀ ਮਾਈਕਰੋਸਕੋਪ ਤੋਂ ਤੁਸੀਂ ਇਹ ਕਹਿ ਲਓ ਕਿ 7 ਜਾਂ 8 ਗੁਣਾ ਜ਼ਿਆਦਾ ਇਸ ਦੀ ਕੀਮਤ ਹੈ। ਸੋ ਹਰ ਸੈਂਟਰ ਕਿਉਂਕਿ ਇਹਨੂੰ ਅਫੋਰਡ ਨਹੀਂ ਕਰ ਸਕਦਾ, ਲੇਕਿਨ ਅੱਖਾਂ ਜਿਹੜੀਆਂ ਇੰਨਾ ਆਪਣਾ ਅਨਮੋਲ ਇੱਕ ਅੰਗ ਹੈ ਸਰੀਰ ਦਾ। ਸਾਡੇ ਹਸਪੀਟਲ ਦੀ ਕੋਸ਼ਿਸ਼ ਹੁੰਦੀ ਹੈ ਕਿ ਜੋ ਵੀ ਲੇਟੈਸਟ ਟੈਕਨੋਲੋਜੀ ਦੁਨੀਆ 'ਚ ਕਿਤੇ ਅਵੇਲੇਬਲ ਹੈ, ਉਹ ਸਾਡੇ ਹਸਪੀਟਲ ਦੇ ਵਿੱਚ ਅਸੀਂ ਮੁਹੱਈਆ ਕਰਾਈ ਦੀ ਹੈ।